ਅੱਜ ਜੀ ਅਸੀਂ ਪੂਰੇ ਬਟਾਲਾ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਕੀਤੀ ਹੈਗੀ ਹੈ ਤੇ ਇੱਕ ਇਹਦੇ ਵਿੱਚ ਨਾਕਾਬੰਦੀ ਦੇ ਵਿੱਚ ਇੱਕ ਐਸਪੀ ਸਾਹਿਬਾਨ ਛੇ ਡੀਐਸਪੀ ਸਾਹਿਬਾਨ ਤੇ 200 ਦੀ ਫੋਰਸ ਹੈਗੀ ਹੈ ਇਹਦੇ ਵਿੱਚ ਅਸੀਂ ਪੂਰਾ 5 ਤੋਂ ਲੈ ਕੇ 9 ਵਜੇ ਤੱਕ ਇਹ ਦਿਨ ਦੇ ਵਿੱਚ ਚੈਕਿੰਗ ਕਰ ਰਹੇ ਹਾਂ ਤੇ ਮੈਂ ਇਸ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਵੀ ਹੋ ਕੇ ਆਇਆ ਉੱਥੇ ਵੀ ਅਸੀਂ ਸਿਟੀ ਸਿਲਿੰਗ ਕੀਤੀ ਹੋਈ ਹੈ ਤੇ ਜਿਹੜੀ ਫੋਰਸ ਲੱਗੀ ਹੋਈ ਹੈ ਉਹਨਾਂ ਨੂੰ ਅਸੀਂ ਹਦਾਇਤ ਕੀਤੀ ਹੈ ਕਿ ਜਿਹੜੇ ਟੂ व्हीਲਰਸ ਹੈਗੇ ਆ ਇਹਨਾਂ ਨੇ ਕੋਈ ਮੂਵ ਬੰਨੇ ਹੋਇਆ ਤੇ ਉਹਨਾਂ ਦੀ ਚੈੱਕ ਕਰਤੀ ਜਾਵੇ ਉਹ ਵੀ ਹੈਗਾ ਜੇ ਕੁਝ ਗਲਤ ਪਾਇਆ ਜਾਂਦਾ ਤਾਂ ਕਾਰਵਾਈ ਕੀਤੀ ਜਾਵੇ ਅਦਰਵਾਈਜ਼ ਕੋਈ ਕਾਰਵਾਈ ਨਹੀਂ ਕੀਤੀ ਜਾਵੇ ਜੀ ਬਿਲਕੁਲ ਜੀ ਦੇਖੋ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਪਿਛਲੇ ਕੁਝ ਸਮੇਂ ਤੋਂ ਜਿਹੜਾ ਹੈਗਾ ਆ ਕਾਫੀ ਸਾਨੂੰ ਰੂਟੀਨ ਨਾਕਾਬੰਦੀ ਦੌਰਾਨ ਹੀ ਜਿਹੜਾ ਹੈਗਾ ਰਿਕਵਰੀ ਹੋਈ ਹੈ ਉਹਦੇ ਵਿੱਚ ਵੈਪਨ ਵੀ ਹੈਗੇ ਨੇ ਤੇ ਸਾਨੂੰ ਐਨਡੀਪੀਐਸ ਦੀ ਰਿਕਵਰੀ ਹੋਈ ਹੈ ਦੂਸਰਾ ਪਬਲਿਕ ਦੇ ਵਿੱਚ ਜਿਹੜਾ ਹੈਗਾ ਕੰਫੀਡੈਂਸੀ ਆ ਰਿਹਾ ਹੈਗਾ ਪਬਲਿਕ ਸਾਨੂੰ ਆਪ ਆ ਕੇ ਮਿਲਦੀ ਹੈ ਜੀ ਜਿਹੜਾ ਇਹ ਇਵਨਿੰਗ ਦੇ ਵਿੱਚ ਇੱਥੇ ਸ਼ੋਅ ਹੋਸ ਹੋ ਰਿਹਾ ਹੈਗਾ ਉਹ ਨਾਲ ਨੂੰ ਬੜਾ ਅੱਛਾ ਲੱਗ ਰਿਹਾ ਹੈ। ਪਰ ਫੀਡਬੈਕ ਮਿਲ ਰਿਹਾ ਹੈ। ਨਹੀਂ ਜੀ ਸਾਨੂੰ ਜਿਹੜਾ ਪਬਲਿਕ ਹੈ ਬਹੁਤ ਜ਼ਿਆਦਾ ਕੋਆਪਰੇਟ ਕਰ ਰਹੀ ਹੈ ਕਿ ਇਹ ਤੇ ਪਬਲਿਕੇ ਚਾਹੀਦੀ ਹੈਗੀ ਹੈ। ਜਿਹੜੀ ਜਿਹੜੀ ਹੈਗੀ ਆ ਸ਼ਹਿਰਾਂ ਦੇ ਵਿੱਚ ਪੁਲਿਸ ਵੱਲੋਂ ਚੈਕਿੰਗ ਕੀਤੀ ਜਾਵੇ ਤਾਂ ਕਿ ਜਿਹੜੇ ਸ਼ਰਾਰਤੀ ਅਨਸਰ ਹੈ ਜਿਹੜੇ ਕੋਈ ਇਹ ਗੈਕਸਸ ਹੈਗੇ ਇਹਨਾਂ ਨੂੰ ਨਾ ਫਾਇਦਾ ਹੋ ਸਕੇ। ਉਹ ਜਿਹੜਾ ਮੈਂ ਬਟਾਰਾ ਸ਼ਹਿਰ ਦੀ ਗੱਲ ਕਰਾਂਗਾ ਤੇ ਪਿਛਲੇ 2 ਮਹੀਨੇ ਦੇ ਵਿੱਚ ਬਹੁਤ ਹੀ ਘੱਟ ਕ੍ਰਾਈਮ ਦੇ ਨਾਲ ਸ਼ਹਿਰ ਦੇ ਵਿੱਚ ਹੋਇਆ ਤੇ ਜਿਹੜਾ ਕੋਈ ਹੋਇਆ ਵੀ ਹੈਗਾ ਉਹ ਵੀ ਅਸੀਂ ਫੇਸ ਕਰ ਲਿਆ ਆ ਪਬਲਿਕ ਰਿਕੁਐਸਟ ਦੇ ਰਹੇ ਹਾਂ ਅ ਅਸੀਂ ਜੀ ਆਪ ਪਬਲਿਕ ਨੂੰ ਇਹੀ ਕਹਿਣਾ ਚਾਹਾਂਗੇ ਕਿ ਜਿਹੜਾ ਪੁਲਿਸ ਦਾ ਸਹਿਯੋਗ ਦੋ ਜਿਹੜੀ ਪੁਲਿਸ ਸਰਹਾ ਦੇ ਉੱਤੇ ਖੜੀ ਹੈਗੀ ਆ ਜਿਹੜੀ ਚੈਕਿੰਗ ਹੋ ਰਹੀ ਹੈ ਠੋਡੇ ਲਈ ਹੈ ਤੇ ਜੇ ਹੋਰ ਕਿਸੇ ਕੋਈ ਕੋਈ ਇਨਫੋਰਮੇਸ਼ਨ ਹੈਗੀ ਆ ਕਿ ਜੇ ਕੋਈ ਇਲੈਗਲ ਐਕਟੀਵਿਟੀ ਕਰਦਾ ਹੈਗਾ ਜਾਂ ਕੋਈ ਹੋਰ ਸ਼ਰਾਰਤੀ ਅੰਸਰ ਤਾਂ ਉਹਦੇ ਬਾਰੇ ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿਓ ਦੇਖੋ ਜੀ ਅ ਅ ਪੰਜਾਬ ਸਰਕਾਰ ਦੇ ਵੱਲੋਂ ਤੇ ਪੰਜਾਬ ਪੁਲਿਸ ਦੇ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈਗਾ ਉਹ ਹੈਲਪਲਾਈਨ ਦੇ ਨੰਬਰ ਤੇ ਜੇ ਕੋਈ ਸਾਨੂੰ ਇਨਫੋਰਮੇਸ਼ਨ ਮੰਗਾ ਗੈਸਟਸ ਬਾਰੇ ਕਾਸੀ ਉਹਦੀ ਜਾਣਕਾਰੀ ਗੁਪਤ ਵੀ ਰੱਖਾਂਗੇ ਮੈਂ ਤੁਹਾਨੂੰ ਵੀ ਜਿਹੜਾ ਹੈਗਾ ਪਬਲਿਕ ਨੂੰ ਤੁਹਾਡੇ ذریعے ਜਿਹੜਾ ਹੈਗਾ ਉਹ ਮੈਂ ਜਾਣਕਾਰੀ ਦੇ ਦਿੰਨਾ 9394693946 ਇਹ ਹੈਲਪਲਾਈਨ ਨੰਬਰ ਹੈ ਇਸ ਤੇ ਕੋਈ ਵੀ ਇਨਫੋਰਮੇਸ਼ਨ ਦੰਦਾ ਹੈਗਾ ਉਹਦੀ ਜਾਣਕਾਰੀ ਸੀ ਬਿਲਕੁਲ ਗੁਪਤ ਰਹੇਗੀ ਆ ਬਿਲਕੁਲ ਜੀ ਜੇ ਸਾਨੂੰ ਉਹਦਾ ਰਿਜ਼ਲਟ ਮਿਲਦਾ ਹੈਗਾ ਕੋਈ ਜਿਹੜਾ ਗੈਂਗਸਟਰ ਜਾਂ ਕੋਈ ਦੋਸ਼ੀ ਹੈ ਜੋ ਫੜਾਇਆ ਜਾਂਦਾ ਉਹਨਾਂ ਨੂੰ ਰਿਵਾਰਡ ਵੀ ਦਿੱਤੇ ਜਾਂਦੇ ਇੱਕ ਮੈਂ ਜੀ ਤੁਹਾਨੂੰ ਹੋਰ ਦੱਸਣਾ ਚਾਹਾਂਗਾ ਇੱਕ ਕੋਈ ਫੇਕ ਇਨਫੋਰਮੇਸ਼ਨ ਤੇ ਅਫਵਾਹਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਫਲਾਈਆਂ ਜਾ ਰਹੀਆਂ ਨੇ ਕਿ ਜਿਹੜੀ ਆ ਪੰਜਾਬ ਪੁਲਿਸ ਹੈਗਾ ਉਹ ਵੀ ਇੱਥੇ ਕੀ ਕਰੇਗੀ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਜੇ ਕੋਈ ਇਸ ਤਰ੍ਹਾਂ ਦੀ ਫੇਕ ਇਨਫੋਰਮੇਸ਼ਨ ਜਾਂ ਮਿਸ ਇਨਫੋਰਮੇਸ਼ਨ ਫੈਲਾਦਾ ਹੈ ਤਾਂ ਸੋਸ਼ਲ ਮੀਡੀਆ ਤੇ ਤਾਂ ਉਹਦੇ ਖਿਲਾਫ ਵੀ ਮੰਦੀ ਕਾਰਵਾਈ ਵੀ ਕਰਾਂਗੇ ਤਾਂ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਜੋ ਕੋਈ ਕ੍ਰਾਈਮ ਕਰਦਾ ਹੈ ਤੇ ਕਾਨੂੰਨ ਦੇ ਧਾਰੇ ਦੇ ਵਿੱਚ ਰਹਿ ਕੇ ਜਿਹੜਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਤੇ ਜੋ ਦੋਸ਼ੀ ਨੋਸ਼ੀ ਪੜਦੇ ਆ ਉਹਦੇ ਵੀ ਰਾਈਟ ਹੈਗੇ ਆ ਤਾਂ ਉਹ ਵੀ ਉਹਦੇ ਰਾਈਟ ਜਿਹੜੇ ਹੈਗੇ ਆ